ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ, BREAKING ਨਿਊਜ਼ਾਂ ਤੇ ਤੁਹਾਡੇ ਕਮੈਂਟਾਂ ਦੇ ਜਿਹੜੇ ਜਵਾਬ। ਤੇ ਮੈਂ ਠੀਕ ਠਾਕ ਆ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਇਹ ਖਬਰ ਸੁਣ ਕੇ ਤਾਂ ਸਾਰੇ ਮੇਰੇ ਵੀਰ ਭੈਣਾਂ ਬਹੁਤ ਹੋਰ ਵੀ ਠੀਕ ਹੋ ਜਾਣਗੇ, ਖੁਸ਼ ਹੋ ਜਾਣਗੇ, ਕਿਉਂਕਿ ਆਪਾਂ ਜਿਹੜੀ ਆ ਅੱਜ ਨਿਊਜ਼ ਲੈ ਕੇ ਆਏ ਆ, ਖੁਸ਼ਖਬਰੀਆਂ ਲੈ ਕੇ ਆਏ ਆ, ਵੀਡੀਓ ਲੈ ਕੇ ਆਏ ਆ, ਉਹਦੇ ਵਿੱਚ ਹੈ ਹੀ ਇੱਦਾਂ ਦੀਆਂ ਖੁਸ਼ਖਬਰੀਆਂ ਵਾ ਤੇ ਜਿਨ੍ਹਾਂ ਨੂੰ ਸੁਣ ਕੇ ਸਾਰੇ ਵੀਰ ਭੈਣ ਖੁਸ਼ ਹੋ ਜਾਣਗੇ। ਬਾਕੀ ਜੀ ਆਪਣੀ ਜਿਹੜੀ ਵੀਡੀਓ ਤੁਹਾਨੂੰ ਪਤਾ ਹੀ ਹੁੰਦਾ ਇਟਲੀ ਦੇ ਪੇਪਰਾਂ ਨੂੰ ਲੈ ਕੇ ਹੁੰਦੀ ਆ, ਜਿਹੜੀ ਐਮੀਗ੍ਰੇਸ਼ਨ ਹੁੰਦੀ ਆ ਇਹ ਇਟਲੀ ਦੀ ਆ, ਉਹਨੂੰ ਲੈ ਕੇ ਆ। ਜਿਹੜੇ ਵੀਰਾਂ ਨੇ ਇੱਥੇ ਆਉਣਾ, ਜਿਹੜੇ ਆ ਚੁੱਕੇ ਆ ਜਾਂ ਜਿਹੜੇ ਆਉਣ ਬਾਰੇ ਵੀਰ ਭੈਣ ਸੋਚ ਰਹੇ ਆ, ਉਹਨਾਂ ਲਈ ਆਪਣੀ ਇਹ ਵੀਡੀਓ ਹੁੰਦੀ ਆ। ਤੇ ਬਾਕੀ ਜਿਹੜੇ ਵੀ ਆਪਣੇ ਨਾਲ ਵੀਰ ਭੈਣ ਨਵੇਂ ਜੁੜ ਰਹੇ ਆ, ਉਹਨਾਂ ਦਾ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਬਾਕੀ ਜਿਹੜੇ ਵੀ ਆਪਣੇ ਚੈਨਲ ਤੇ ਨਵੇਂ ਹੁੰਦੇ ਆ, ਆਪਣੇ ਨਾਲ ਹੋਰ ਵੀ ਵੀਰ ਜੁੜਦੇ ਆ, ਤੇ ਉਹ ਆਪਣੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਜਾਂ ਤਾਂ ਕਿ ਜਿਹੜੀ ਵੀ ਆਪਣੀ ਵੀਡੀਓ ਜਾਣਕਾਰੀ ਵਾਲੀ ਹੁੰਦੀ ਆ ਤੇ ਉਹ ਸਾਰੇ ਵੀਰਾਂ ਭੈਣਾਂ ਤੱਕ ਪਹੁੰਚ ਜਾਣ, ਜਿਨ੍ਹਾਂ ਨੂੰ ਮਤਲਬ ਇਟਲੀ ਬਾਰੇ ਜਾਣਕਾਰੀ ਚਾਹੀਦੀ ਆ ਜਾਂ ਜਿਹੜੇ ਆਉਣ ਬਾਰੇ ਸੋਚ ਰਹੇ ਆ ਤੇ ਜਾਂ ਜਿਨ੍ਹਾਂ ਨੇ ਹੁਣ ਮਤਲਬ ਫਾਈਲਾਂ ਤਿਆਰ ਕਰਵਾਈਆਂ ਸੀ ਤੀਹ ਨਵੰਬਰ ਤੱਕ ਤੇ ਹੁਣ ਕਲਿੱਕ ਹੋ ਗਏ ਆ ਪੰਜ ਸੱਤ ਬਾਰਾਂ ਨੂੰ। ਤੇ ਪੰਜ ਤਰੀਕ ਨੂੰ ਸਾਲ ਵਾਲੇ ਹੋਏ ਸੀ, ਸੱਤ ਨੂੰ ਡੋਮੈਸਟਿਕ ਹੋਏ ਸੀ ਤੇ ਬਾਰਾਂ ਨੂੰ ਜਿਹੜੇ ਆ ਤੇ ਉਹ ਹੋਏ ਸੀਗੇ ਨੌ ਮਹੀਨੇ ਵਾਲੇ। ਪੰਜ ਤਰੀਕ ਨੂੰ ਜਿਹੜੇ ਸਾਲ ਵਾਲੇ ਹੋਏ ਸੀ ਉਹਨਾਂ ਦਾ ਟਾਈਮ ਸੀਗਾ ਨੌ ਵਜੇ ਤੇ ਬਾਕੀ ਜਿਹੜਾ ਸੀ ਸੱਤ ਤਰੀਕ ਨੂੰ ਹੋਏ ਸੀਗੇ ਡੋਮੈਸਟਿਕ ਪੇਪਰ, ਉਹ ਵੀ ਨੌ ਵਜੇ ਕਲਿੱਕ ਹੋਏ ਸੀ। ਤੇ ਬਾਰਾਂ ਤਰੀਕ ਨੂੰ ਜਿਹੜੇ ਡੋਮੈਸਟਿਕ ਉਹ ਸੌਰੀ ਜੀ ਸੀਜ਼ਨਲ ਪੇਪਰ ਨੌ ਮਹੀਨੇ ਵਾਲੇ ਹੋਣੇ ਸੀ, ਉਹਨਾਂ ਥੋੜ੍ਹੀ ਜਿਹੀ ਤਕਨੀਕੀ ਪ੍ਰੋਬਲਮ ਆ ਗਈ ਕਰਕੇ ਉਹ ਗਿਆਰਾਂ ਵਜੇ ਤੋਂ ਬਾਅਦ, ਮਤਲਬ ਗਿਆਰਾਂ ਤੇ ਮਿੰਟ ਸਕੈ ਸਕਿੰਟਾਂ ਦੇ ਪੇਪਰ ਕਲਿੱਕ ਹੋਏ ਆ। ਤੇ ਉਹਦੇ ਵਿੱਚ ਵੀ ਮਤਲਬ ਉਹ ਹੁਣ ਗਿਆਰਾਂ ਵਜੇ ਤੋਂ ਬਾਅਦ ਦਾ ਹੀ ਟਾਈਮ ਆਊਗਾ। ਤੇ ਉਹ ਆਪਾਂ ਅਗਲੀ ਵੀ ਪਿਛਲੀ ਵੀਡੀਓ 'ਚ ਵੀ ਦੱਸਿਆ ਵੀ ਉਹ ਵੀਰ ਟੈਨਸ਼ਨ ਨਾ ਲੈਣ ਵੀ ਸਾਡਾ ਟਾਈਮ ਖਣ ਲੇਟ ਹੋ ਗਿਆ। ਕਹਿੰਦੇ ਹੁੰਦੇ ਆ ਵੀ ਨੌ ਵੱਜ ਕੇ ਵੀ, ਕਿਉਂਕਿ ਹੁਣ ਜਿ ਜਦੋਂ ਵੀ ਤੱਕ ਪੇਪਰ ਭਰੇ ਗਏ ਸੀ ਉਹ ਨੌ ਵਜੇ ਤੋਂ ਹੀ ਸਟਾਰਟਿੰਗ ਹੋਈ ਸੀ ਤੇ ਮਿੰਟਾਂ ਸਕਿੰਟਾਂ 'ਚ, ਮਤਲਬ ਇੱਕ ਦੋ ਮਿੰਟਾਂ 'ਚ ਜਾਂ ਜਿਨ੍ਹਾਂ ਦੇ ਨੌ ਵੱਜ ਕੇ ਸਕਿੰਟਾਂ 'ਚ ਉਹਨਾਂ ਦੇ ਤਾਂ ਆਪਾਂ ਪਿਛਲੇ ਸਾਲਾਂ 'ਚ ਕਹਿੰਦੇ ਸੀ ਵੀ ਪੇਪਰ ਵੱਟ 'ਤੇ ਪਏ ਆ, ਤੇ ਇਸ ਸਾਲ ਕੋਈ ਚੱਕਰ ਨਹੀਂ ਗਾ, ਕਿਸੇ ਦਾ ਤਿੰਨ ਚਾਰ ਮਿੰਟ ਵੀ ਆ ਗਿਆ ਉਹਦੇ ਪੇਪਰ ਵੀ ਆ ਜਿਹੜੇ ਵੱਟ 'ਤੇ ਪਏ ਆ। ਉਹ ਆਪਾਂ ਗੱਲ ਕਰਦੇ ਹਾਂ ਸਾਲ ਵਾਲੇ ਪੇਪਰ ਤੇ ਨੌ ਮਹੀਨੇ ਵਾਲੇ ਪੇਪਰ ਤੇ ਡੋਮੈਸਟਿਕ ਪੇਪਰ ਦਾ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਕੋਟਾ ਘੱਟ ਹੋਣ ਦੀ ਕ ਵਜ੍ਹਾ ਕਰਕੇ ਪੇਪਰ ਜ਼ਿਆਦਾ ਭਰੇ ਗਏ ਸੀਗੇ ਤੇ ਉਹ ਜਿਹੜੇ ਆ ਸਕਿੰਟਾਂ ਦੇ ਹਿਸਾਬ ਨਾਲ ਹੀ ਜਿਹੜੇ ਪੇਪਰ ਨਿਕਲਣਗੇ। ਬਾਕੀ ਜੇ ਕੋਟੇ ਦੀ ਜਿੱਥੇ ਵਾਧ ਘੱਟ ਹੋਈ ਵੀ ਮਤਲਬ ਕੋਟਾ ਜਿੱਥੇ ਘੱਟ ਹੋਇਆ, ਜ਼ਿਆਦਾ ਹੋਇਆ, ਪੇਪਰ ਘੱਟ ਭਰੇ ਗਏ ਹੋਣੇ, ਉਹ ਤਾਂ ਮਿੰਟਾਂ 'ਚ ਵੀ ਚਲਿਆ ਗਿਆ, ਉਹਦੀ ਕੋਈ ਚੱਕਰ ਨਹੀਂ। ਹਾਂਜੀ, ਆਪਾਂ ਕਰਦੇ ਹਾਂ ਹੁਣ ਮੇਨ ਮੇਨ ਗੱਲਾਂ। ਮੇਨ ਮੇਨ ਗੱਲਾਂ ਜਿਵੇਂ ਕਿ ਸਭ ਤੋਂ ਪਹਿਲਾਂ ਵੀਰਾਂ ਦੇ ਜਿਹੜੇ ਬਹੁਤ ਕਮੈਂਟ ਆ ਰਹੇ ਸੀਗੇ ਕੱਲ੍ਹ, ਬਹੁਤ ਕੱਲ੍ਹ ਵੀ ਟਾਈਮ ਨਹੀਂ ਲੱਗਾ, ਤਾਂ ਕਰਕੇ ਆਪਾਂ ਕੰਮ ਤੋਂ ਥੋੜ੍ਹੀ ਜਿਹੀ ਤੁਹਾਨੂੰ ਦਿੱਤੀ ਸੀਗੀ ਅਪਡੇਟ ਬਈ ਆਪਾਂ ਉਹ ਵੀਡੀਓ ਜ਼ਰੂਰ ਲੈ ਕੇ ਆਵਾਂਗੇ, ਕਿਉਂਕਿ ਬਹੁਤ ਹੀ ਤਿੰਨਾਂ ਚੈਨਲਾਂ 'ਤੇ ਵੀਰਾਂ ਦੇ ਬਹੁਤ ਹੀ ਉਸ ਗੱਲਾਂ ਨੂੰ ਲੈ ਕੇ ਕਮੈਂਟ ਆ ਰਹੇ ਸੀਗੇ। ਫਿਰ ਮੈਂ ਕਿਹਾ ਚਲੋ ਵੀ ਕੋਈ, ਕਿਉਂਕਿ ਆਪਣੇ ਉੱਧਰ ਦੂਸਰੇ ਚੈਨਲ 'ਤੇ ਵੀ ਕਾਫੀ ਦਿਨ ਹੋ ਗਏ ਵੀਡੀਓ ਨਹੀਂ ਆ ਰਹੀ, ਕਿਉਂਕਿ ਇਹ ਕਾਫੀ ਬਿਜੀ ਆ ਇੰਨੀ ਦਿਨੀ, ਆਪਾਂ ਤੁਹਾਨੂੰ ਦੱਸਿਆ ਸੀਗਾ, ਅਤੇ ਉਹਦੀ ਵਜ੍ਹਾ ਕਰਕੇ ਕੱਲ੍ਹ ਸ਼ਾਮ ਨੂੰ ਵੀ ਨਹੀਂ ਇਹਨਾਂ ਦਾ ਟਾਈਮ ਲੱਗਾ। ਹੋ ਸਕਦਾ ਵੀ ਅੱਜ ਇਹ ਵੀਡੀਓ ਜ਼ਰੂਰ ਪਾਉਣ, ਕਿਉਂਕਿ ਵੀ ਸ਼ਾਇਦ ਅੱਜ ਇਹ ਦਿਨੇ ਫਰੀ ਹੋਣਗੇ।
ਅਤੇ ਉਸ ਤੋਂ ਬਾਅਦ ਅਤੇ ਮੇਰਾ ਵੀ ਕੱਲ੍ਹ ਸ਼ਾਮ ਨੂੰ ਟਾਈਮ ਨਹੀਂ ਲੱਗਾ ਗਾ। ਇੱਕ ਹੁਣ ਅੱਜ ਫੇਸਤਾ ਕਰਕੇ, ਮਤਲਬ ਤਿਉਹਾਰ ਕਰਕੇ ਇੱਥੋਂ ਦਾ, ਅਤੇ ਕੰਮ ਕਾਰ ਜ਼ਿਆਦਾ ਹੋ ਜਾਏ ਹੁੰਦਾ ਵਾ, ਕੰਮ ਤੋਂ ਵੀ ਲੇਟ ਆਈਦਾ, ਜਾਣਾ ਹੀ ਪਹਿਲਾਂ ਪੈਂਦਾ, ਅੱਜ ਵੀ ਜਾਣਾ ਵੀ ਪਹਿਲਾਂ ਵਾ। ਅਤੇ ਉਹਦਾ ਕਰਕੇ ਮੈਂ ਕਿਹਾ ਵੀ ਚਲੋ ਸੁਬਾਹ ਸੁਬਾਹ ਟਾਈਮ ਕੱਢ ਕੇ ਵੀ ਜਿਹੜੀ ਅਪਡੇਟਾਂ ਵੀ ਆਪਾਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੀਏ, ਕਿਉਂਕਿ ਵੀਰ ਆਪਣੀ ਵੀਡੀਓ ਦਾ ਇੰਤਜ਼ਾਰ ਕਰਦੇ ਸੀ, ਕਿਉਂਕਿ ਕੱਲ੍ਹ ਆਪਾਂ ਕਿਹਾ ਸੀ ਵੀ ਆਪਾਂ ਵੀਡੀਓ ਲੈ ਕੇ ਆਵਾਂਗੇ। ਚਲੋ ਜੀ, ਆਪਾਂ ਬਾਹਲੀਆਂ ਗੱਲਾਂ ਕਰਦੇ ਨਹੀਂਗੇ, ਕਿਉਂਕਿ ਗੱਲਾਂ ਆਪਣੀਆਂ ਜ਼ਿਆਦਾ ਹੋ ਜਾਂਦੀਆਂ। ਆਪਾਂ ਮੇਨ ਗੱਲ 'ਤੇ ਚੱਲਦੇ ਹਾਂ, ਫਿਰ ਵੀਡੀਓ ਲੰਬੀ ਹੋ ਜਾਂਦੀ ਆ ਅਤੇ ਫਿਰ ਵੀਰ ਜਿਹੜੇ ਜਾਣਕਾਰੀ ਵੱਲੋਂ ਰਹਿ ਜਾਂਦੇ ਆ। ਹਾਂਜੀ, ਮੇਨ ਗੱਲ ਆਪਣੀ ਜਿਹੜੀ ਸਲਿੱਪਾਂ ਨੂੰ ਲੈ ਕੇ ਆ ਰਹੀ ਸੀਗੀ, ਸਲਿੱਪਾਂ ਨੂੰ ਲੈ ਕੇ ਕਮੈਂਟ ਆ ਰਹੇ ਸੀਗੇ, ਸਲਿੱਪਾਂ ਜਿਹੜੀਆਂ ਉਹ ਮਿਲਣੀਆਂ ਸਟਾਰਟ ਹੋ ਗਈਆਂ। ਆਪਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਤਾਂ ਕਹਿੰਦੇ ਹੁੰਦੇ ਆ ਵੀ ਜਿਹੜੀ ਵੀ ਆਪਣੀ ਖਬਰ ਹੁੰਦੀ ਆ ਤੁਸੀਂ ਦੇਖ ਲਿਆ ਕਰੋ, ਬਿਲਕੁਲ ਸਹੀ ਹੁੰਦੀ ਆ, ਹੈ ਨਾ। ਫਿਰ ਤੁਸੀਂ ਫਿਰ ਵੀ ਕਮੈਂਟ ਕਰਦੇ ਹੁੰਦੇ ਆ ਵੀ ਉਹ ਉਹ ਇੱਦਾਂ ਕਹਿੰਦੇ, ਉਹ ਇੱਦਾਂ ਕਹਿੰਦੇ, ਫਿਰ ਆਪਾਂ ਚੁੱਪ ਹੀ ਕਰ ਜਾਂਦੇ ਹਾਂ ਵੀ ਚਲੋ ਜਦੋਂ ਤੁਹਾਨੂੰ ਆਪਦੀ ਆਪ ਹੀ ਪਤਾ ਲੱਗ ਜੂਗਾ। ਹੁਣ ਆਪਾਂ ਤੁਹਾਨੂੰ ਆਖਿਆ ਸੀ ਨਾ ਵੀ ਬਾਰਾਂ ਤਰੀਕ ਤੋਂ ਬਾਅਦ ਹੀ ਜਿਹੜੀਆਂ ਸਲਿੱਪਾਂ ਮਿਲਣੀਆਂ ਸਟਾਰਟ ਹੋਣਗੀਆਂ, ਹੈ ਨਾ। ਅਤੇ ਉਹੀ ਗੱਲ ਹੋਈ, ਕੱਲ੍ਹ ਤੇਰ੍ਹਾਂ ਤਰੀਕ ਸੀ, ਕੱਲ੍ਹ ਸਲਿੱਪਾਂ ਕਈਆਂ ਵੀਰਾਂ ਨੂੰ ਮਿਲ ਗਈਆਂ, ਕਈਆਂ ਨੂੰ ਚਲੋ ਹੌਲੀ ਹੌਲੀ ਮਿਲ ਜਾਣਗੀਆਂ, ਕਿਉਂਕਿ ਉਹ ਵੀ ਵਕੀਲਾਂ ਦਾ ਕਰਕੇ ਸੀ, ਵਕੀਲ ਥੋੜ੍ਹੇ ਜਿਹੇ ਬਿਜੀ ਕਰਕੇ। ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਵੀ ਜਦੋਂ ਪੇਪਰ ਸਾਰੇ ਭਰੇ ਗਏ, ਸੀਜ਼ਨਲ ਪੇਪਰ ਵੀ ਬਾਰਾਂ ਤਰੀਕ ਨੂੰ, ਉਦੋਂ ਬਾਅਦ ਹੀ ਸਲਿੱਪਾਂ ਮਿਲਣੀਆਂ। ਹੁਣ ਬਾਕੀ ਮੈਂ ਹੁਣ ਸਲਿੱਪਾਂ ਇਹ ਤੁਹਾਡੇ ਨਾਲ ਵੀਡੀਓ ਬਣਾਉਣਗੇ, ਉਹਦੇ ਵਿੱਚ ਹੀ ਤੁਹਾਡੇ ਨਾਲ ਵੀ ਸ਼ੇਅਰ ਕਰਨਗੇ। ਅਤੇ ਸਲਿੱਪਾਂ ਜਿਹੜੀਆਂ ਡੋਮੈਸਟਿਕ ਪੇਪਰ ਵਾਲੀਆਂ ਵੀ ਮਿਲ ਗਈਆਂ, ਨੌ ਮਹੀਨੇ ਵਾਲਿਆਂ ਵੀ ਮਿਲ ਗਈਆਂ, ਅਤੇ ਜਿਹੜੇ ਸਾਲ ਵਾਲੇ ਪੇਪਰ ਆ ਉਹਨਾਂ ਦੀਆਂ ਵੀ ਸਲਿੱਪਾਂ ਮਿਲ ਗਈਆਂ, ਅਤੇ ਅੱਗੇ ਜਿਹੜੇ ਵੀਰਾਂ ਨੂੰ ਉਹ ਭੇਜੀਆਂ ਵੀ ਗਈਆਂ ਵਾ। ਅਤੇ ਜਿਹਨਾਂ ਵੀਰਾਂ ਨੇ ਆਪਦੇ ਹੁਣ ਪੇਪਰ ਭਰਵਾਏ ਆ ਅਤੇ ਉਹ ਮਤਲਬ ਆਪਦੇ ਹੁਣ ਜ਼ੋਰ ਪਾ ਕੇ ਕਹਿ ਸਕਦੇ ਆ ਆਪਦੇ ਵਕੀ ਵਕੀਲਾਂ ਨੂੰ ਤਾਂ ਚਲੋ ਤੁਸੀਂ ਕਿੱਥੇ ਜਾਂਦੇ ਆ, ਹੈ ਨਾ, ਰਿਸ਼ਤੇਦਾਰਾਂ ਜਾਂ ਏਜੰਟਾਂ ਨੇ ਭਰਾਈਆਂ, ਇੱਥੋਂ ਵਾਲੇ ਵਕੀਲਾਂ ਨੂੰ ਤਾਂ ਤੁਸੀਂ ਕਿੱਥੋਂ ਜਾਂਦੇ ਆ, ਜਾਂ ਜਿਹੜੇ ਇੱਥੇ ਵੀਰ ਭੈਣ ਆ ਜਿਨ੍ਹਾਂ ਨੇ ਆਪਦੇ ਰਿਸ਼ਤੇਦਾਰਾਂ ਦੇ ਜਾਂ ਮਤਲਬ ਕਿਸੇ ਦੇ ਪੇਪਰ ਭਰਵਾਏ ਆ ਅਤੇ ਹੁਣ ਉਹ ਮਤਲਬ ਕਹਿ ਸਕਦੇ ਆ, ਕਿਉਂਕਿ ਰਸੀਦਾਂ ਮਿਲਣ ਲੱਗ ਗਈਆਂ। ਕੱਲ੍ਹ ਰਸੀਦਾਂ ਮਿਲ ਗਈਆਂ, ਡੋਮੈਸਟਿਕ ਪੇਪਰ ਵਾਲੀਆਂ ਵੀ ਮਿਲ ਗਈਆਂ, ਸੀਜ਼ਨ ਪੇਪਰ ਵਾਲੀਆਂ ਵੀ ਮਿਲ ਗਈਆਂ ਆਪਾਂ ਨੂੰ, ਅਤੇ ਜਿਹੜੇ ਸਾਲ ਵਾਲੇ ਪੇਪਰ ਆ ਉਹਨਾਂ ਦੀਆਂ ਵੀ ਮਿਲ ਗਈਆਂ। ਕਿਉਂਕਿ ਵੀ ਮਤਲਬ ਇਸ ਵਾਰ ਟਾਈਮ ਜਿਵੇਂ ਹੀ ਆਪਾਂ ਤੁਹਾਨੂੰ ਦੱਸਿਆ ਸੀਗਾ, ਟਾਈਮ ਵੀ ਬਹੁਤ ਸੋਹਣਾ ਆਇਆ ਵਾ। ਕਿਸੇ ਦਾ ਬਸ ਨੌ ਵੱਜ ਕੇ ਸਕਿੰਟਾਂ 'ਤੇ ਆ ਸਾਲ ਵਾਲੇ ਪੇਪਰਾਂ ਦਾ, ਅਤੇ ਮਿੰਟਾਂ ਮਤਲਬ ਕੋਈ ਦਾ ਇੱਕ ਇੱਕ ਮਿੰਟ ਤੱਕ ਹੀ ਗਿਆ ਆਪਣੇ ਕੋਲ ਜਿਹੜੀਆਂ ਰਸੀਦਾਂ, ਨੌ ਵੱਜ ਕੇ ਇੱਕ ਮਿੰਟ ਤੱਕ ਹੀ ਟਾਈਮ ਗਿਆ। ਅਤੇ ਬਾਕੀ ਸੀਜ਼ਨਲ ਉਹੀ ਤੁਹਾਨੂੰ ਦੱਸਿਆ ਸੀਗਾ ਵੀ ਗਿਆਰਾਂ ਵੱਜ ਕੇ ਮੈਂ ਸਕਿੰਟਾਂ 'ਤੇ ਆ ਅਤੇ ਬਸ ਜਾਂ ਇੱਕ ਅੱਧੇ ਮਿੰਟ 'ਤੇ ਆ ਉਹ ਟਾਈਮ ਗਿਆ। ਅਤੇ ਬਾਕੀ ਡੋਮੈਸਟਿਕ ਪੇਪਰ ਜਿਹੜੇ ਭਰੇ ਗਏ ਸੀਗੇ ਮਤਲਬ ਘਰਾਂ ਵਾਲੇ, ਹੈ ਨਾ, ਸੱਤ ਤਰੀਕ ਨੂੰ, ਉਹ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਅਤੇ ਵੀ ਉਹ ਟਾਈਮ ਆ ਜਿਹੜਾ ਵੀ ਉਹ ਸਾਰੇ ਵੀਰਾਂ ਦਾ ਜਿੰਨੀ ਵੀ ਆਪਣੀ ਜਾਣਕਾਰੀ ਦੇ ਵਿੱਚ ਉਹ ਸਾਰਾ ਟਾਈਮ ਹੀ ਲੇਟ ਚਲਿਆ ਗਿਆ, ਨੌ ਵੱਜ ਕੇ ਸੱਤ ਮਿੰਟ 'ਤੇ, ਛੇ ਮਿੰਟ 'ਤੇ। ਉਸ ਦਿਨ ਵੀ, ਹੈ ਨਾ, ਜਦੋਂ ਐਂਟਰ ਕੇ ਹੋਏ ਸੀਗੇ ਇਹਦੇ ਵਿੱਚ ਭਰਨ ਨੂੰ ਪੇਪਰ, ਉਹ ਇੱਕਦਮ ਉਹਨੇ ਸਾਈਡ ਜਦੋਂ ਓਪਨ ਹੋਈ ਸੀ ਉਹਨਾਂ ਨੇ ਚੁੱਕ ਕੇ ਬਾਹਰ ਮਾਰਤਾ ਸੀ, ਪਤਾ ਨਹੀਂ ਖਨੀ ਉਸ ਵਜ੍ਹਾ ਕਰਕੇ ਦੋ ਤਿੰਨ ਮਿੰਟਾਂ ਦਾ ਫਰਕ ਪੈ ਗਿਆ। ਚਲੋ ਵੀ ਇਹ ਕੁਛ ਕੋਟਾ, ਹੈ ਨਾ, ਉਸ ਤੋਂ ਘੱਟ ਸੀਗਾ ਅਤੇ ਪਤਾ ਨਹੀਂ ਕੀ ਚੱਕਰ ਬਣਿਆ। ਉਹ ਤਾਂ ਹੁਣ ਜਦੋਂ ਪੇਪਰ ਸਟਾਰਟਿੰਗ ਹੋਊਗੀ ਨਿਕਲਣੀ ਅਤੇ ਉਦੋਂ ਹੀ ਪਤਾ ਲੱਗੂਗਾ, ਹੈ ਨਾ, ਵੀ ਕੀ ਹਿਸਾਬ ਕਿਤਾਬ ਆ। ਅਤੇ ਬਾਕੀ ਕੋਈ ਵੀ ਜਿਹੜਾ ਵੀਰ ਆ ਫਿਕਰ ਨਾ ਕਰੋ, ਸਾਲ ਵਾਲੇ ਅਤੇ ਨੌ ਮਹੀਨੇ ਵਾਲੇ ਪੇਪਰ ਜੇ ਤੁਹਾਡੇ ਭਰੇ ਗਏ, ਪੇਪਰ ਤੁਹਾਡੇ ਸੌ ਪਰਸੈਂਟ ਨਿਕਲਣਗੇ ਹੀ ਨਿਕਲਣਗੇ।
ਹਾਂਜੀ, ਬਾਕੀ ਆਪਾਂ ਗੱਲ ਕਰਦੇ ਹਾਂ ਜਿਹੜੀ ਅੱਜ ਦੀ ਸਭ ਤੋਂ ਵੱਡੀ BREAKING NEWS ਆ, ਖੁਸ਼ਖਬਰੀ ਆ, ਹੈ ਨਾ, ਅਤੇ ਉਹ ਇਹ ਆ ਵੀ ਜਿਹੜੀਆਂ ਆਪਣੀਆਂ ਭੈਣਾਂ ਨੇ ਪੇਪਰ ਭਰਿਆ ਸੀ, ਉਹ ਤਾਂ ਅੱਜ ਤੋਂ ਹੀ ਆਪਦੇ ਟੈਂਚੀ ਪੈਕ ਕਰਨ ਲੱਗ ਜਾਣ, ਕਿਉਂਕਿ ਭੈਣਾਂ ਨੇ ਮਤਲਬ ਜਿਹੜੇ ਸਾਲ ਵਾਲੇ ਜਾਂ ਨੌ ਮਹੀਨੇ ਵਾਲੇ ਉਹ ਤਾਂ ਸੀਗਾ ਹੀ ਹੰਡਰਡ ਪਰਸੈਂਟ ਨਿਕਲਣਗੇ, ਹੈ ਨਾ। ਬਾਕੀ ਜਿਨ੍ਹਾਂ ਨੇ ਡੋਮੈਸਟਿਕ ਵੀ ਭਰਿਆ, ਕਿਉਂਕਿ ਇਸ ਸਾਲ ਹੈ ਨਾ ਇਹਨਾਂ ਨੇ ਮਤਲਬ ਸੋ ਇੱਕ ਗੱਲ ਹੋਰ ਸੱਚ ਸੱਚ ਤੁਹਾਨੂੰ ਦੱਸਣਾ ਚਾਹੀਦਾ ਵੀ ਜਿਹੜੇ ਕੋਟੇ ਆ ਉਹ ਵੀ ਵੰਡੇ ਗਏ। ਬਾਕੀ ਕੋਟੇ ਕਿਹੜੇ ਜ਼ਿਲ੍ਹੇ 'ਚ ਕਿੰਨੇ ਮਿਲੇ ਆ, ਕੀ ਆ, ਇਹ ਸਾਰੇ ਤੁਹਾਨੂੰ ਡਿਟੇਲ 'ਚ ਵਿਦ ਪ੍ਰੂਫ ਹੈ ਨਾ ਸਕਰੀਨ 'ਤੇ ਦਿਖਾ ਕੇ ਤੁਹਾਡੇ ਨਾਲ ਸ਼ੇਅਰ ਕਰਨਗੇ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਗਾ ਵੀ ਮੈਂ ਔਨ ਕਰਕੇ ਕੰਪਿਊਟਰ ਸਾਰਾ ਕੁਛ ਤੁਹਾਡੇ ਨਾਲ ਸ਼ੇਅਰ ਕਰਾਂ, ਕਿਉਂਕਿ ਮੇਰੇ ਕੋਲ ਤਾਂ ਉਨਾ ਕੁ ਟਾਈਮ ਹੁੰਦਾ। ਮੈਂ ਤੁਹਾਨੂੰ ਮੇਨ ਮੇਨ ਅਪਡੇਟ ਦਿੰਦੀ ਹਾਂ, ਬਾਕੀ ਡਿਟੇਲ 'ਚ ਇਹੀ ਤੁਹਾਡੇ ਨਾਲ ਸਾਰੇ ਕੋਟੇ ਕਿਵੇਂ ਵੰਡੇ, ਕੋਟੇ ਵੀ ਵੰਡੇ ਗਏ ਆ ਵੀ ਕਿੰਨੇ ਕਿੰਨੇ ਜ਼ਿਲ੍ਹੇ ਨੂੰ ਕਿੰਨੇ ਕਿੰਨੇ ਕੋਟਾ ਆਇਆ, ਇਹ ਤੁਹਾਡੇ ਨਾਲ ਸ਼ੇਅਰ ਕਰਨਗੇ। ਅਤੇ ਹਾਂਜੀ, ਬਾਕੀ ਆਪਾਂ ਗੱਲ ਕਰਦੇ ਸੀ ਭੈਣਾਂ ਦੀ। ਭੈਣਾਂ ਨੂੰ ਇਸ ਵਾਰ ਇਹਨਾਂ ਨੇ ਪੰਜਾਹ ਪਰਸੈਂਟ ਤੋਂ ਵੀ ਉੱਪਰ ਕੋਟਾ ਜਿਹੜਾ ਲੇਡੀਜ਼ ਵਾਸਤੇ ਦਿੱਤਾ ਵਾ, ਅਤੇ ਜਿੰਨੇ ਵੀ ਭੈਣਾਂ ਨੇ ਭਰੇ ਆ ਪੇਪਰ ਹੈ ਨਾ, ਅਤੇ ਉਹਨਾਂ ਦੇ ਮਤਲਬ ਨਿਕਲਣ ਦੇ ਸਾਲ ਵਾਲੇ ਅਤੇ ਨੌ ਮਹੀਨੇ ਵਾਲੇ ਤਾਂ ਸੀਗੇ ਸੀਗੇ, ਅਤੇ ਜਿਹੜੇ ਡੋਮੈਸਟਿਕ ਪੇਪਰ ਵੀ ਆ ਉਹਨਾਂ ਦੇ ਨਿਕਲਣ ਦੇ ਪੂਰੇ ਪੂਰੇ ਚਾਂਸ ਆ। ਇਸ ਕਰਕੇ ਆਪਾਂ ਕਹਿੰਦੇ ਹਾਂ ਵੀ ਭੈਣਾਂ ਜਿਹੜੀਆਂ ਆਪਦੇ ਅੱਜ ਤੋਂ ਹੀ ਭਲੇ ਤਿਆਰੀ ਕਰ ਲੈਣ ਆਉਣ ਦੀ। ਅਤੇ ਬਾਕੀ ਬਾਕੀ ਤਾਂ ਬਸ ਮੈਂ ਮੇਨ ਮੇਨ ਜਿਹੜੀ ਅਪਡੇਟ ਇਹੀ ਸੀਗੀ ਹੈ ਨਾ ਤੁਹਾਡੇ ਕਮੈਂਟਾਂ ਦੇ, ਅਤੇ ਬਾਕੀ ਜਿਹੜੀ ਪੂਰੀ ਡਿਟੇਲ 'ਚ ਇਹ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਨਗੇ ਜਦੋਂ ਵੀ ਟਾਈਮ ਲੱਗਾ, ਕਿਉਂਕਿ ਕੱਲ੍ਹ ਨੂੰ ਵੀ ਨਹੀਂ ਲੱਗਾ ਟਾਈਮ, ਅੱਜ ਹੋ ਸਕਦਾ ਲੱਗ ਜੇ, ਪਤਾ ਨਹੀਂ, ਮੈਂ ਇਹਦੇ ਬਾਰੇ ਕੁਛ ਕਹਿ ਨਹੀਂ ਸਕਦੀ ਗੀ। ਅਤੇ ਬਾਕੀ ਬਸ ਇਹੀ ਸੀ ਨਾ। ਬਾਕੀ ਤੁਹਾਡੇ ਜਿਹੜੇ ਕਮੈਂਟ ਤਾਂ ਬਹੁਤ ਆ ਰਹੇ ਆ, ਅਤੇ ਕੋਈ ਹੋਰ ਜਾਣਕਾਰੀ ਵਾਲੇ ਅਤੇ ਉਹ ਆਪਾਂ ਫਿਰ ਚਲੋ ਫਰੀ ਹੋ ਕੇ ਕਿਸੇ ਦੇ ਦਿਨ ਵਿਹਲੇ ਟਾਈਮ ਆਪਾਂ ਵੀਡੀਓ ਬਣਾਵਾਂਗੇ। ਅਤੇ ਇਹ ਤਾਂ ਜਿਹੜੀ ਆਪਣੇ ਮੇਨ ਜਿਹੜੀ ਗੱਲ ਸੀ, ਮੇਨ ਮੁੱਦਾ ਸੀ ਜਿਹੜਾ ਚੱਲ ਰਿਹਾ ਅੱਜ ਕੱਲ੍ਹ, ਪੇਪਰਾਂ ਪਹਿਲਾਂ ਭਰਨ ਤੋਂ ਲੈ ਕੇ ਫਿਰ ਹੁਣ ਸਲਿੱਪਾਂ ਮਿਲਣ ਤੋਂ ਲੈ ਕੇ ਫਿਰ ਕੋਟੇ ਵੰਡਣ ਤੋਂ ਲੈ ਕੇ ਕੀ ਕੀ ਹਿਸਾਬ ਕਿਤਾਬ ਆ, ਵੀਰਾਂ ਨੂੰ ਬਹੁਤ ਇੰਤਜ਼ਾਰ ਆ ਜਿਨ੍ਹਾਂ ਨੇ ਪੇਪਰ ਭਰੇ ਸੀਗੇ। ਅਤੇ ਬਾਕੀ ਜਿਹੜੇ ਨੌ ਮਹੀਨੇ ਵਾਲੇ ਪੇਪਰ ਵੀਰ ਬਹੁਤ ਪੁੱਛਦੇ ਆ, ਸੀਜ਼ਨ ਪੇਪਰ ਵੀ ਉਹ ਭਰੇ ਗਏ, ਨਿਕਲਣ ਦੇ ਚਾਂਸ ਆ? ਹਾਂਜੀ ਹਾਂਜੀ, ਪੂਰੇ ਨਿਕਲਣ ਦੇ ਚਾਂਸ ਆ, ਉਹ ਭਰੇ ਵੀ ਗਏ ਆ। ਅਤੇ ਤੁਹਾਨੂੰ ਵੀ ਮਤਲਬ ਹੁਣ ਆਏਂ ਤਾਂ ਪਤਾ ਨਹੀਂ ਤੁਸੀਂ ਕਿੱਥੋਂ ਭਰਾਏ, ਕਿਵੇਂ ਆ, ਉਹ ਰਸੀਦਾਂ ਹੁਣ ਤੁਹਾਡੇ ਏਜੰਟ ਜਾਂ ਤੁਹਾਡਾ ਜਿਹਨੇ ਵੀ ਰਿਸ਼ਤੇਦਾਰ ਨੇ ਭਰਾਏ ਆ ਅਤੇ ਉਹ ਤੋਂ ਤੁਸੀਂ ਮੰਗ ਲਓ, ਉਹ ਸੈਂਡ ਕਰ ਦੇਣਗੇ। ਇਹੋ ਜਿਹਾ ਕੋਈ ਚੱਕਰ ਨਹੀਂ ਗਾ ਵੀ ਟੈਨਸ਼ਨ ਨਾ ਲੈਣ ਵੀ ਜੇ ਟਾਈਮ ਚੇਂਜ ਹੋ ਗਿਆ ਨੌ ਮਹੀਨੇ ਵਾਲਿਆਂ ਦਾ, ਅਤੇ ਵੀ ਜਿਹੜੇ ਉਹ ਨਿਕਲਣ ਦੇ ਪੂਰੇ ਪੂਰੇ ਚਾਂਸ ਹੈਗੇ ਆ। ਠੀਕ ਆ ਜੀ, ਮੈਨੂੰ ਤਾਂ ਵੈਸੇ ਲੱਗਦਾ ਮੈਂ ਮੇਨ ਜਿਹੜੀ ਤੁਹਾਨੂੰ ਅਪਡੇਟ ਦੇਣੀ ਸੀ, ਹਾਂਜੀ ਇੱਕ ਹੋਰ ਦੇਣੀ ਸੀਗੀ ਵੀ ਜਿਵੇਂ ਕਿ ਆਪਾਂ ਨੇ ਵੀਰਾਂ ਦੇ ਪਹਿਲਾਂ ਆਪਾਂ ਇਹ 'ਤੇ ਵੀਡੀਓ ਬਣਾ ਚੁੱਕੇ ਹਾਂ, ਬਹੁਤ ਕਮੈਂਟ ਆਉਂਦੇ ਸੀ ਹੈ ਨਾ ਬਈ ਜਦੋਂ ਆਪਣੇ ਕਿੱਟਾਂ ਜਮ੍ਹਾਂ ਹੋ ਜਾਂਦੀਆਂ ਵੀ ਪੇ ਵੀ ਕੀ ਕੰਮ ਮਿਲ ਜਾਂਦਾ ਵਾ, ਅਤੇ ਉਹਦੇ 'ਤੇ ਵੀ ਆਪਾਂ ਤੁਹਾਨੂੰ ਨਵੀਂ ਤਾਜ਼ੀ ਦੇ ਦੱਸਣੀ ਸੀਗੀ। ਜਿਵੇਂ ਇਹ ਹੁਣ ਕੱਲ੍ਹ ਹੀ ਮਤਲਬ ਆਪਣੇ ਵੀਰਾਂ ਦੀ ਕਿੱਟ ਇਹ ਜਮ੍ਹਾਂ ਕਰਵਾ ਕੇ ਆਏ ਸੀਗੇ, ਬੀਜੀ ਸੀਗੇ ਅਤੇ ਕੱਲ੍ਹ ਕਿੱਟ ਜਮ੍ਹਾਂ ਕਰਵਾ ਕੇ ਆਏ ਪਾਪਾ ਤੁਰੇ ਤੋਂ ਸਾਰਾ ਕੁਛ ਉੱਥੇ ਹੀ ਫਿਰ ਡਾਕਖਾਨੇ ਕਿੱਟ ਲੈ ਕੇ ਜਮ੍ਹਾਂ ਕਰਵਾ ਕੇ ਫਿਰ ਜਿਹੜਾ ਕੋਡੀ ਪਸਕਾਲੇ ਹੁੰਦਾ ਹੈ ਨਾ, ਉਹ ਮਿਲ ਗਿਆ ਸੀਗਾ ਅਤੇ ਉਹਨੂੰ ਲੈ ਕੇ ਅੱਜ ਹੀ ਮਤਲਬ ਕਿਤੇ ਕੰਮ ਦੀ ਦੱਸ ਪਈ ਸੀਗੀ। ਅੱਜ ਸੁਬਾਹ ਉੱਧਰ ਜਾ ਕੇ ਆਏ ਸੀਗੇ, ਉੱਥੇ ਦਿਖਾਇਆ ਮਾਲਕ ਨੂੰ, ਉਹ ਕਹਿੰਦਾ ਠੀਕ ਆ, ਓਕੇ ਆ, ਕੱਲ੍ਹ ਤੋਂ ਬੰਦਾ ਜਿਹੜਾ ਕੰਮ 'ਤੇ ਆ ਜਾਵੇ। ਅਤੇ ਉਹ ਵੀ ਵੀਰ ਟੈਨਸ਼ਨ ਨਾ ਲੈਣ ਅਤੇ ਇਹ ਵੀ ਇੱਕ ਖੁਸ਼ਖਬਰੀ ਆ ਵੀਰਾਂ ਲਈ। ਅਤੇ ਵੀ ਜਦੋਂ ਉਹ ਮਤਲਬ ਆਪਣਾ ਕਿੱਟਾਂ ਜਮ੍ਹਾਂ ਹੋ ਜਾਂਦੀਆਂ, ਵੈਸੇ ਕਿੱਟਾਂ ਵੀ ਹੁਣ ਜਮ੍ਹਾਂ ਹੋ ਰਹੀਆਂ, ਵੀ ਟੈਨਸ਼ਨ ਨਾ ਲੈਣ ਕੋਈ। ਜੇ ਕੋਈ ਪੇਪਰ ਤੁਹਾਤੋਂ ਮੰਗ ਲੈਂਦਾ ਹੁੰਦਾ, ਵਾਧ ਘੱਟ ਹੋ ਜਾਂਦੀ ਆ ਹੈ ਨਾ, ਅਤੇ ਉਹ ਆਏਂ ਨਹੀਂ ਹੁੰਦਾ ਗਾ ਵੀ ਜਾਂ ਤੁਹਾਡਾ ਪੇਪਰ ਫਿਰ ਬਣਨੇ ਨਹੀਂ ਜਾਂ ਬਲੋਕ ਹੋ ਜਾਣਗੇ ਜਾਂ ਕਿਵੇਂ, ਉਹ ਸਾਰਾ ਹੱਲ ਹੁੰਦਾ। ਪੇਪਰ ਉਹ ਮਤਲਬ ਜਿਨ੍ਹਾਂ ਨੇ ਆਪਣੇ ਭਰਾਏ ਹੁੰਦੇ ਆ ਵਕੀਲਾਂ ਨੇ, ਉਹ ਪੇਪਰ ਤਿਆਰ ਹੋ ਕੇ ਫਿਰ ਦੂਰੀ ਵਾਰ ਜਿਹੜਾ ਉੱਥੇ ਤੁਸੀਂ ਜਾ ਕੇ ਆਪਦੀ ਜਿਹੜੀ ਕਿੱਟ ਜਮ੍ਹਾਂ ਕਰਵਾ ਸਕਦੇ ਆ। ਬਹੁਤ ਵੀਰਾਂ ਦੀ ਇਹ ਪ੍ਰੋਬਲਮ ਆ ਰਹੀ ਆ, ਕਮੈਂਟ ਵੀ ਆ ਰਹੇ ਸੀਗੇ ਵੀ ਸਾਨੂੰ ਉੱਥੋਂ ਮੋੜਤਾ, ਸਾਡੇ ਕੋਲ ਪੇਪਰ ਵੀ ਮਤਲਬ ਪੂਰੇ ਨਹੀਂ ਸੀ ਜਾਂ ਕਿੱਦਾਂ, ਹੁਣ ਸਾਡੇ ਪੇਪਰ ਭਰੇ ਜਾਣਗੇ, ਕਿੱਟ ਸੌਰੀ ਜੀ, ਕਿੱਟਾਂ ਜਮ੍ਹਾਂ ਹੋ ਜਾਣਗੀਆਂ। ਅਤੇ ਉਹ ਸਾਰਾ ਕੁਛ ਹੁੰਦਾ ਵਾ, ਹੋ ਜਾਂਦਾ। ਜਦੋਂ ਤੁਹਾਨੂੰ ਇੱਥੇ ਸਭ ਬੁਲਾਇਆ, ਤੁਸੀਂ ਆਉਂਦੇ ਆ ਅਤੇ ਮਾਲਕਾਂ ਨੇ ਬੁਲਾਇਆ, ਉਹਨਾਂ ਦੇ ਕੋਲ ਸਾਰਾ ਕੁਛ ਮਤਲਬ ਹੁੰਦਾ। ਹੁਣ ਅਗਲੀਆਂ ਗੱਲਾਂ ਨਹੀਂ ਗੀਆਂ ਪਿਛਲੀਆਂ ਵੀ ਮਤਲਬ ਵੀ ਦੋ ਨੰਬਰ 'ਚ ਆਉਂਦੇ ਸੀ ਜਾਂ ਕਿਵੇਂ। ਇਸ ਵਾਰ ਤਾਂ ਸਖਤਾਈ ਬਹੁਤ ਹੋਈ ਸੀ ਪਿੱਛੇ ਵੀ ਅਤੇ ਹੁਣ ਤਾਂ ਮੰਨ ਲਓ ਵੀ ਹੈ ਹੀ ਸਾਰਾ ਕੁਛ ਪਹਿਲਾਂ ਲੱਗਾ ਵਾ ਅਤੇ ਜਦੋਂ ਤੁਸੀਂ ਇੱਧਰ ਆ ਗਏ ਤਾਂ ਸਾਰਾ ਕੁਛ ਆਰਾਮ ਨਾਲ ਹੀ ਮਤਲਬ ਹੋ ਜਾਣਾ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਗੀ। ਹੁਣ ਘਰਾਂ ਘੁਰਾਂ ਦੇ ਪੇਪਰ ਉਹ ਸਾਰਾ ਕੁਛ ਆਪਾਂ ਸਾਰੀ ਵੀਡੀਓ 'ਚ ਪਿਛਲੀਆਂ 'ਚ ਦੱਸਿਆ ਹੋਇਆ ਵਾ। ਠੀਕ ਆ ਜੀ, ਇਹ ਸੀ ਆਪਣੀਆਂ ਮੇਨ ਮੇਨ ਅਪਡੇਟਾਂ। ਬਾਕੀ ਇਹ ਤੁਹਾਨੂੰ ਸਾਰੇ ਕੋਟੇ ਆ, ਬਾਕੀ ਜਿਹੜੀਆਂ ਰਸੀਦਾਂ ਮਿਲੀਆਂ ਵਾ, ਉਹ ਸਾਰੇ ਤੁਹਾਡੇ ਨਾਲ ਸ਼ੇਅਰ ਕਰਨਗੇ ਅਤੇ ਵੀਡੀਓ ਬਣਾ ਕੇ। ਅਤੇ ਬਾਕੀ ਆਪਣੀ ਤਾਂ ਇੰਨੀ ਸੀ ਮੇਨ ਮੇਨ ਗੱਲ। ਠੀਕ ਆ ਜੀ, ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ 'ਚ ਲੈ ਕੇ ਕੋਈ ਨਵੀਂ ਅਪਡੇਟ। ਹੁਣ ਤਾਂ ਬਸ ਅਪਡੇਟਾਂ ਹੀ ਆਈ ਜਾਇਆ ਕਰਨੀਆਂ ਵੀ ਕਿੱਥੋਂ ਨੂੰ ਲਿਓਸ 'ਤੇ ਨਿਕਲੇ ਆ, ਕਿਹੜੇ ਵੀਰਾਂ ਦੇ ਨਿਕਲੇ ਆ, ਕਿਹੜੇ ਜ਼ਿਲ੍ਹੇ 'ਚੋਂ ਨਿਕਲੇ ਆ, ਅਤੇ ਬਸ ਹੁਣ ਤਾਂ ਇਹੀ ਖਬਰਾਂ ਆਇਆ ਕਰਨੀਆਂ। ਅਤੇ ਚਲੋ ਜੀ, ਠੀਕ ਆ, ਮਿਲਾਂਗੇ ਅਗਲੀ ਵੀਡੀਓ 'ਚ। ਜੇ ਕੋਈ ਬੋਲਣ 'ਚ ਜਲਦੀ ਜਲਦੀ 'ਚ ਵਾਧ ਘੱਟ ਹੋ ਗਈ ਅਤੇ ਉਹਦੇ ਲਈ ਆਪਾਂ ਮਾਫੀ ਚਾਹੁੰਦੇ ਹਾਂ। ਤੁਹਾਨੂੰ ਪਤਾ ਹਮੇਸ਼ਾ ਹੀ ਆਪਾਂ ਕਾਹਲੀ 'ਚ ਬਣਾਉਂਦੇ ਹਾਂ, ਕਿਉਂਕਿ ਕਿਉਂਕਿ ਪਤਾ ਹੀ ਹੈ ਤੁਹਾਨੂੰ ਵੀ ਘਰ ਦਾ ਕੰਮ, ਫਿਰ ਕੰਮ 'ਤੇ ਵੀ ਜਾਣਾ ਹੁੰਦਾ। ਹੁਣ ਇਹ ਵੀ ਸੁਬਾਹ ਦੇ ਕੰਮ 'ਤੇ ਗਏ ਆ, ਬੱਚੇ ਗਏ ਆ ਪੜ੍ਹਨ ਅਤੇ ਮੈਂ ਗਿਆਰਾਂ ਵਜੇ ਜਾਣਾ ਅਤੇ ਹੁਣ ਮੈਂ ਵੀਡੀਓ ਬਣਾ ਕੇ ਉਦੋਂ ਬਾਅਦ ਹੀ ਸਾਰੇ ਕੰਮ ਦੀ ਜਿਹੜੀ ਸਟਾਰਟਿੰਗ ਕਰਨੀ ਆ। ਫਿਰ ਮੈਂ ਕਿਹਾ ਚਲੋ ਆਪਾਂ ਮੇਨ ਤੁਹਾਨੂੰ ਜਿਹੜੀ ਅਪਡੇਟ ਆ ਉਹ ਦੇ ਦਈਏ। ਤਾਂ ਕਰਕੇ ਕਹਿੰਦੇ ਹੁੰਦੇ ਆ ਵੀ ਕਈ ਵਾਰ ਮੈਂ ਕਾਹਲੀ, ਮੈਂ ਬੋਲਦੀ ਕਾਹਲੀ ਕਾਹਲੀ ਹੁੰਦੀ ਆ, ਕੋਈ ਵਾਧਾ ਘਾਟਾ ਹੁੰਦਾ ਨਾ। ਦਿਓ ਆਗਿਆ, ਮਿਲਾਂਗੇ ਅਗਲੀ ਵੀਡੀਓ 'ਚ। Bye bye.